ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਇਸ ਵਕਤ ਮੈਂ ਅ, ਸਰਸੇ ਤੋਂ ਆਪਣੇ ਪਿੰਡ ਆ ਰਿਹਾ ਸੀ ਤਾਂ ਕੀ ਵੇਖਦੇ ਆ ਕਿ ਰਸਤੇ ਦੇ ਵਿੱਚ ਇੱਕ ਜਿਹੜਾ ਕਿਸਾਨ ਹੈ ਆਪਣੇ ਖੇਤ ਦੇ ਵਿੱਚ ਕਣਕ ਦੀ ਬਿਜਾਈ ਕਰ ਰਿਹਾ ਸੀ। ਸੋ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਰ- ਹੋ ਰਿਹਾ ਤੇ ਜਿਹੜਾ ਕਿਸਾਨ ਆ ਉਹ ਇਸ ਵਕਤ ਆਪਣੇ ਖੇਤ ਦੇ ਵਿੱਚ ਕਣਕ ਦੀ ਜਿਹੜੀ ਬਿਜਾਈ ਹੈ ਕਿਉਂ ਕਰ ਰਿਹਾ, ਕੀ ਕਾਰਨ ਹੈ? ਤੋਂ ਅ, ਆਪਾਂ ਉਸ ਕਿਸਾਨ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਇੰਨੀ ਲੇਟ ਬਿਜਾਈ ਕਰਨ ਦਾ ਕਾਰਨ ਕੀ ਹੈ। ਸੋ ਆਓ ਕਿਸਾਨ ਦੇ ਕੋਲ ਚੱਲ ਕੇ ਤੇ ਉਸ ਦੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ। ਅ, ਬਾਈ ਜੀ, ਕੀ ਨਾਮ ਆ ਆਪਣਾ?
ਸੁਖਜੀਤ ਸਿੰਘ ਹੈ ਜੀ।
ਸੁਖਜੀਤ ਸਿੰਘ, ਕਿਹੜਾ ਪਿੰਡ ਹੈ?
ਮੱਲੜੀ।
ਮਤਲਬ ਬਾਈ ਜੀ, ਤਕਰੀਬਨ ਸਾਢੇ ਸੱਤ ਦਾ ਟਾਈਮ ਹੋ ਚੁੱਕਿਆ ਤੇ ਤੁਸੀਂ ਇਸ ਵਕਤ ਆਪਣੇ ਖੇਤ ਦੇ ਵਿੱਚ ਬਿਜਾਈ ਕਰ ਰਹੇ ਹੋ, ਕੀ ਕਾਰਨ ਹੈ ਇੰਨਾ ਲੇਟ ਬਿਜਾਈ ਕਰਨ ਦਾ?
ਭਰਾ, ਪਹਿਲਾਂ ਤਾਂ ਸਰਕਾਰ ਦੀਆਂ ਮਜ- ਨਿਕੰਮੀਆਂ ਹੋਣ।
ਠੀਕ ਹੈ।
D A P ਨਹੀਂ ਮਿਲੀ।
ਠੀਕ ਹੈ।
ਹੁਣ D A P ਮਾੜੀ ਮੋਟੀ ਮਿਲੀ ਤਾਂ ਹੁਣ ਸਭ ਨੂੰ ਖਿੱਚੈ।
ਠੀਕ ਹੈ।
ਹੁਣ ਤਿੰਨ ਜਣਿਆਂ ਦੇ ਮਸੀਂ ਸੰਦ ਸਾਂਝੇ ਹੈਗੇ। ਹੁਣ ਸਵੇਰੇ ਦੂਜੇ ਦੀ ਵਾਰੀ ਹੈ, ਪਰਸੋਂ ਤੀਜੇ ਦੀ ਵਾਰੀ ਹੈ। ਹੁਣ ਅਹ, ਦਿਨ ਰਾਤ ਇੱਕ ਕਰਕੇ ਬੀਜਣਾ ਪੈਣਾ ਹੈ। ਕੀ ਕਰੀਏ, ਹੁਣ ਮਜਬੂਰੀਆਂ ਹੈ। ਸਭ ਸਰਕਾਰ ਦੀਆਂ ਅ, ਨੀਤੀਆਂ ਮਾੜੀਆਂ ਵੀ ਜੇ D A P ਪਹਿਲਾਂ ਅਹ, ਦਿੰਦੇ ਸਾਨੂੰ ਟਾਈਮ ਸਿਰ ਤਾਂ ਅਨਾਜ ਪੈਦਾ ਹੁੰਦਾ, ਅਨਾਜ ਪੈਦਾ ਹੁੰਦਾ ਤਾਂ ਇਹਨਾਂ ਨੂੰ ਚੱਕਣਾ ਪੈਂਦਾ।
ਅਣਗਹਿਲੀਆਂ ਕਰਕੇ ਜੀ।
ਪਹਿਲਾਂ ਸਾਡਾ ਝੋਨੇ ਦੇ ਬਹੁਤ ਬੁਰਾ ਹਾਲ ਕਰਿਆਗਾ, ਕਿਉਂ ਝੋਨੇ ਦੀ ਅਹ, ਜੇ ਪੈਦਾਵਾਰ ਜ਼ਿਆਦਾ ਹੁੰਦੀ ਹੈ ਤਾਂ ਇਹ ਬੁਰਾ ਹਾਲ ਕਰ ਦਿੰਦੇ ਆ। ਪਰ ਸਾਨੂੰ ਰੇਟ ਨਹੀਂ ਦੇ ਰਹੇ।
ਕਿੰਨੀ ਕੁ ਮੁਸ਼ਕਲ ਦੇ ਨਾਲ ਮਿਲੀ ਹੈ ਡੀ
ਜੇ ਸਾਨੂੰ ਰੇਟ ਦੇਣਾ ਸੀ, ਪੈਦਾਵਾਰ ਆਪੇ ਸਹੀ ਹੋ ਜੇ।
ਬਹੁਤ ਮੁਸ਼ਕਲ ਨਾਲ ਮਿਲੀ ਹੈ ਜੀ।
D A P ਲੈਣ ਚ ਕਿੰਨੀ ਕੁ ਉਹ ਦਿੱਕਤ ਆਈ?
ਬਹੁਤ ਦਿੱਕਤ ਆਈ ਹੈ ਜੀ। ਕਦੇ ਸਰਸੇ ਵਗ ਜਾ, ਚਾਰ ਵਜੇ ਜਾ ਕੇ ਲੈਣਾ ਚ ਲੱਗ ਜਾਂਦੇ, ਕਦੇ ਕਾਲਿਆਂ ਵਾਲੀ ਵਗ ਜਾਂਦੇ ਸੀਗੇ। ਸ- ਆ ਇਸ ਵੇਲੇ ਸ਼ਾਮ ਨੂੰ ਅੱਠ ਵਜੇ ਪਤਾ ਲੱਗਦਾ ਸੀਗਾ ਵੀ ਤੜਕੇ ਕਾਲਿਆਂ ਵਾਲੀ ਮਿਲੂ, ਕਾਲਿਆਂ ਵਾਲੀ ਵਗ ਜਾਂਦੇ ਸੀ।
ਕਦੇ ਸਰਜੂਗਾ।
ਜੇ ਸਵੇਰੇ ਕਹਿੰਦੇ ਸੀ ਸਰਸੇ ਮਿਲੂ, ਸਰਸੇ ਵਗ ਜਾਂਦੇ ਸੀ। ਕਦੇ ਦੋ ਗੱਟੇ ਮਿਲੇ, ਕਦੇ ਗੱਟਾ।
ਸੁਬਾਹ ਪੰਜ ਪੰਜ ਵਜੇ ਜਾਣਾ ਪੈਂਦਾ ਰਿਹਾ ਜੀ।
ਪੰਜ ਪੰਜ ਵਜੇ, ਚਾਰ ਚਾਰ ਵਜੇ ਜਾ ਕੇ।
ਸੋ D A P ਦੇ ਨਾਲ ਮਜਬੂਰਨ ਦੇ ਮ-
ਮਜਬੂਰੀ, ਬਹੁਤ ਵੱਡੀਆਂ ਮਜਬੂਰੀਆਂ ਹੋਈਆਂ ਇਹ ਚੀਜ਼ਾਂ ਨੂੰ।
ਨਹੀਂ, ਕੁਝ ਹੋਰ ਵੀ ਤੁਹਾਨੂੰ ਕੋਈ ਕੀਟਨਾਸ਼ਕ ਵਗੈਰਾ ਦੇ ਰਹੇ ਨੇ ਵੀ?
ਉਹ ਅਹ, ਜਿਹੜੇ ਪ੍ਰਾਈਵੇਟ ਦੁਕਾਨਾਂ ਵਾਲੇ ਉਹ ਤਾਂ ਅਹ, ਦਿੰਦੇ ਹੀ ਹੈਗੇ, ਉਹਦਾ ਸਭ ਕੁਝ। ਹੁਣ D A P ਅਸਲੀਅਤ ਦਾ D A P ਦੇ ਹੀ ਨਹੀਂ ਰਹੇ।
ਠੀਕ ਹੈ।
ਹੁਣ ਉਹ ਕੋਈ ਕਹਿ ਰਿਹਾ ਹੈਗਾ ਕੱਲੀ ਛਿਆਲੀ ਪਰਸੈਂਟ ਹੈ ਕੋਈ ਇੱਕ। ਹੁਣ ਕੱਲ ਸਾਨੂੰ ਦਿੱਤਾ ਤੇਰਾਂ ਸੌ ਰੁਪਏ ਦਾ ਗੱਟਾ ਦਿੱਤਾ ਹੈਗਾ, ਉਹ ਹੋਰ ਹੈਗਾ ਟੀ ਆਰ ਐਸ, ਉਹਦਾ ਹੋਰ ਹੀ ਕੁਝ ਮਤਲਬ ਆ, ਉਹਦਾ ਕੋਈ ਸਮਝ ਹੀ ਨਹੀਂ ਆ ਰਹੀ ਸਾਨੂੰ ਕੀ ਮਤਲਬ ਹੈ। ਅੱਗੇ D A P ਹੈ ਇਹ, ਇਹ ਕਿਹਾ ਜਾਂਦਾ D A P ਦਾ ਅਠਾਰਾਂ ਛਿਆਲੀ ਹੁੰਦੀ ਹੈਗੀ, ਉਹ ਅਲੱਗ ਚੀਜ਼ ਹੈ, ਇਹ ਅਲੱਗ ਚੀਜ਼ ਹੈ।
ਓਰੀਜਨਲ ਚੀਜ਼ ਨਹੀਂ ਮਿਲ ਰਹੀ ਅੱਜ ਕੱਲ੍ਹ ਕੋਈ ਵੀ।
ਸੁਸਾਇਟੀਆਂ ਦੇ ਵਿੱਚੋਂ ਥੋੜਾ ਬਹੁਤਾ ਮਿਲੀ ਹੈਗੀ, ਉਹ ਵੀ ਨਹੀਂ ਮਿਲੀ ਬਸ।
ਉਹ ਵੀ ਬਸ ਕੋਈ ਉਹੀ ਹੈ ਜੀ।
ਪੱਤਰ ਵੀ ਸੁੱਕਦੀ। ਹੁਣ ਚਾਰ ਦਿਨਾਂ ਬਾਅਦ ਤਾਂ ਅਹ, ਦੁਬਾਰਾ ਮਿਲੂ, ਅਹ, ਸਾਰੇ ਮ- ਅਹ, ਸੰਦ ਮਿਲਣਗੇ ਤਾਂ ਅਸੀਂ ਕੀ ਕਰਾਂਗੇ ਚਾਰ ਦਿਨ?
ਹੁਣ ਚਾਰ ਚਾਰ ਦਿਨਾਂ ਬਾਅਦ ਖੇਤ ਆ ਜੀ।
ਹੁਣ ਜਿਹੜੀ ਆਹ ਕਣਕ ਬੀਜੀ ਪਈ ਅੱਜ ਤੇ ਉਹ ਚਾਰ ਦਿਨਾਂ ਬਾਅਦ ਬੀਜਾਂਗੇ ਤਾਂ ਉਹਦਾ ਆਪਦਾ ਹੀ ਦਿਨ ਰਾਤ ਦਾ ਫਰਕ ਹੋਊ। ਜੇ ਇਹ ਵੀ ਤੁਸੀਂ ਦੇਖਣਾ ਤਾਂ ਆਪਣੇ ਕੋਲ ਇਹ ਵੀ ਦੇਖ ਸਕਦੇ ਹੋ, ਹਾਂ ਪਰਲੇ ਪਾਸੇ ਖੇਤ ਦੇ ਵਿੱਚ ਦੇਖ ਸਕਦੇ ਹੋ।
ਸੋ ਛੋਟੇ ਜ਼ਿਮੀਂਦਾਰ ਨੂੰ ਬਹੁਤ ਔਖਾ ਹੈ ਨਾ।
ਇਹ ਚੀਜ਼ ਦਾ ਹੋਇਆ ਹੀ ਹੈਗਾ। ਹਾਂ, ਜੇ ਤੁਹਾਨੂੰ ਅੱਜ ਦਿਖਾ ਦਿੰਨੇ ਹੈਗੇ, ਉਹ ਦੂਸਰੀ ਕਣਕ ਤਾਂ ਉਗਰੀ ਪਈ ਹੈ ਤੇ ਇਹ ਉਗਰੀ ਨਹੀਂ ਹਲੇ। ਆ ਵੀ ਦਿਖਾ ਦਿੰਨੇ ਆ ਤੁਹਾਨੂੰ, ਆਜੋ।
ਲੋ ਬਾਈ ਜੀ, ਇਹ ਆ ਸੇ ਆ ਤਾਂ ਕਣਕ ਤੁਸੀਂ ਦੇਖ ਲਓ ਹੁਣ ਉਗਰੀ ਖੜੀ ਹੈਗੀ, ਸਿਰਫ ਇਸੇ ਦੇ ਕਾਰਨ ਹੈ।
ਠੀਕ।
ਤੇ ਇਹ ਆ ਸੇ ਨਾਲ ਹੀ ਹੈ, ਖੇਤ ਦੇ ਵਿੱਚ ਹੀ ਹੈ। ਇਧਰਲੇ ਪਾਸੇ ਹੋ ਜੋ ਅਗਲੇ ਪਾਸੇ ਤਾਂ ਤੁਸੀਂ ਅਹ, ਨਹੀਂ ਉਗਰੀ ਹੋਈ ਹਲੇ ਤਾਈਂ ਕਣਕ। ਇਹ ਆ ਗਈ ਅੱਗੇ, ਆ ਸਟਾਰਟ ਹੋ ਗਈ, ਇੱਥੇ ਹਲੇ ਤਾਈਂ ਉਗਰੀ ਨਹੀਂ।
ਆਹ ਉਹਨਾਂ ਚ ਕਣਕ ਨਹੀਂ ਦਿਸ ਰਹੀ।
ਕਿਉਂ? ਹਾਂ, ਚਾਰ ਦਿਨ ਹੋ ਗਏ, ਕੋਈ ਚਾਰ ਦਿਨਾਂ ਦਾ ਫਰਕ ਪੈ ਗਿਆ ਆਪਸ ਵਿੱਚ।
ਇਹ ਲੇਟ ਬੀਜੀ ਹੋਈ
ਇੱਧਰ ਹੈਗੀ ਆ।
ਇੱਕੋ ਕਿਆਰੇ ਦੇ ਵਿੱਚ।
ਇੱਕੋ ਇੱਕੋ ਪਲਾਟ ਹੈ, ਇੱਕੋ ਉਹ ਹੈ।
ਅੱਛਾ, ਇੱਕ ਕਿੱਲੇ ਦੇ ਵਿੱਚ ਹੀ
ਇਸ ਲੋੜ ਦਾ ਕਿਉਂ ਕੀ ਇਹ ਸੰਦ ਸਾਂਝੇ ਨਾ ਕਰਕੇ ਇਹੀ ਮਜਬੂਰੀਆਂ ਹੋ ਜਾਂਦੀਆਂ ਸਰਕਾਰ ਦੀਆਂ।
D A P ਮਿਲ ਗਈ ਤਾਂ ਠੀਕ ਹੈ, ਨਹੀਂ ਬਸ।
ਹਾਂ, ਜੇ ਉਸ ਦਿਨ D A P ਹੁੰਦੀ ਤਾਂ ਇਹ ਵੀ ਨਾਲ ਵੇਚ ਜਾਂਦਾ।
ਹਾਂਜੀ।
ਹੁਣ ਉੱਤੋਂ D A P ਨਹੀਂ ਹੈਗੀ, ਉੱਤੋਂ ਸਾਂਝੇ ਸੰਦ ਹੈਗੇ, ਇਸ ਰੋਡ ਦੇ ਔਖੇ ਤੇ ਬਹੁਤ ਹੋ ਜਾਂਦਾ ਜੀ।